ਹੈਗਾ 33,000 ਰੁਪਏ ਦਾ ਲੈਪਟਾਪ। ਅਗਰ ਇਹਦਾ ਨਵੇਂ ਦਾ ਤੁਸੀਂ ਰੇਟ ਚੈੱਕ ਆਨਲਾਈਨ ਕਰੋਗੇ ਤਾਂ ਇਹ 1.5 ਲੱਖ ਰੁਪਏ ਦਾ ਲੈਪਟਾਪ ਦਿਖਾ ਰਿਹਾ।
ਅੱਛਾ ਜੀ, ਮੈਂ ਤੁਹਾਡਾ ਆਪਣਾ mika sunam aala, ਖੜੇ ਸੀ ਜੀ ਯੂਨੀਵਰਸਲ ਕੰਪਿਊਟਰਸ। ਹਾਂਜੀ, ਤੁਸੀਂ ਜਿਹੜਾ ਰੇਟ ਇਹਨਾਂ ਦਾ ਹੈ ਹਨਾ ਲੈਪਟਾਪਸ ਵਗੈਰਾ ਦਾ, ਮੈਨੂੰ ਨਹੀਂ ਲੱਗਦਾ ਕਿਤੇ ਵੀ ਮਿਲੂਗਾ। ਜਿਹੜੀ ਲੋਕੇਸ਼ਨ ਹੈ ਕਿਲਾ ਮਾਰਕੀਟ ਸੰਗਰੂਰ ਦੀ ਹੈ। ਤੇ ਆਜੋ ਫਿਰ ਬਾਈ ਨਾਲ ਗੱਲ ਕਰਦੇ ਆਂ ਵੀ ਉਰੇ ਇੰਨੇ ਸਸਤੇ ਰੇਟ ਤੇ ਲੈਪਟਾਪ ਕਿਵੇਂ ਦਿੰਦਾ ਹੈ ਨਾ। 60 ਤੋਂ 65% ਦੀ ਲੈਸ ਬਾਈ ਦੇ ਦਿੰਦਾ ਹਰ ਇੱਕ ਲੈਪਟਾਪ ਤੇ। ਆਜੋ ਫਿਰ ਗੱਲਬਾਤ ਕਰਦੇ ਆਂ ਬਾਈ ਨਾਲ। ਤੇ ਆਜੋ ਫਿਰ ਹਨਾ, ਜਿਵੇਂ ਸੁਣਿਆਗਾ 70% ਡਿਸਕਾਊਂਟ ਤੇ ਉਰੇ ਮਿਲਦੇ ਨੇ ਲੈਪਟਾਪ, ਆਪਾਂ ਗੱਲਬਾਤ ਕਰਦੇ ਆਂ ਵੀ ਕੀ ਖਾਸੀਅਤ ਹੈ ਹਨਾ। ਤੇ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੈ?
ਹੋਰ ਜੀ ਵਧੀਆ, ਠੀਕ ਠਾਕ।
ਚੜ੍ਹਦੀ ਕਲਾ। ਹੋਰ ਸੁਣਾਓ, ਚੜ੍ਹਦੀ ਕਲਾ? ਤੇ ਬਈ ਬੜਾ ਸੁਣਿਆਗਾ ਆਸੇ ਪਾਸੇ ਵੀ ਬੜਾ ਗਾਹ ਪਿਆ ਵੀ ਯੂਨੀਵਰਸਲ ਵਾਲੇ ਦਿੰਦੇ ਨੇ ਲੈਪਟਾਪ ਤੇ ਵਧੀਆ ਕੰਡੀਸ਼ਨ 'ਚ ਤੇ ਵਾਜਬ ਰੇਟ, ਇਹ ਕੀ ਕਾਰਨ ਕੀ ਹੈ ਇਹਦਾ?
ਤੁਸੀਂ ਜੀ ਬਿਲਕੁਲ ਸਹੀ ਸੁਣਿਆ।
ਹਾਂਜੀ,
ਸਾਡੇ ਕੋਲ ਜਿਹੜੇ ਲੈਪਟਾਪ ਨੇ UK US ਤੋਂ ਇੰਪੋਰਟ ਦੇ ਲੈਪਟਾਪ ਆਉਂਦੇ ਨੇ।
ਠੀਕ ਹੈ ਵੀਰੇ,
ਕੰਡੀਸ਼ਨ ਹੁੰਦੀ ਹੈ ਆਲਮੋਸਟ ਨਵੀਂ, ਤੁਸੀਂ ਲੱਭਣ ਤੇ ਵੀ ਇੱਕ ਸਕ੍ਰੈਚ ਵੀ ਨਹੀਂ ਲੱਭ ਪਾਉਂਗੇ ਸਾਡੇ ਲੈਪਟਾਪ ਤੇ। ਤੇ ਲੈਪਟਾਪ ਦਾ ਰੇਟ ਰਹੇਗਾ, ਤੁਸੀਂ ਆਨਲਾਈਨ ਚੈੱਕ ਕਰਕੇ ਆ ਜਾਓ ਲੈਪਟਾਪ ਦਾ ਰੇਟ, ਉਹ ਤੋਂ ਸਾਡੇ ਤੋਂ 65 ਤੋਂ 70% ਡਿਸਕਾਊਂਟ ਤੇ ਲੈ ਜਾਓ।
ਠੀਕ ਹੈ।
ਵਿਦ ਵਾਰੰਟੀ the options ਵੀ ਸਾਡੇ ਕੋਲ ਹੈਗੀ ਹੈ, ਵਿਦਆਊਟ ਵਾਰੰਟੀ ਦੀ ਆਪਸ਼ਨ ਵੀ ਹੈਗੀ ਹੈ। ਜਿਸ ਤਰ੍ਹਾਂ ਕਸਟਮਰ ਸੈਟੀਸਫਾਈ ਹੁੰਦਾ, 6 ਮੰਥ ਜਾਂ 1 ਇਅਰ ਵਾਰੰਟੀ ਨਾਲ ਵੀ ਅਸੀਂ ਲੈਪਟਾਪ ਦੇ ਦਿੰਦੇ ਹਾਂ।
ਤੇ ਲਓ ਜੀ ਦੋਸਤੋ ਹਨਾ, ਜਿਵੇਂ ਬਾਈ ਨੇ ਕਿਹਾ ਵੀ ਤੁਸੀਂ ਆਨਲਾਈਨ ਚੈੱਕ ਕਰੋ ਲੈਪਟਾਪ ਦਾ ਰੇਟ ਤੇ ਫਿਰ ਆ ਜਾਓ, ਫਿਰ 70% ਜਾਂ 65% ਦੀ ਲੈਸ 'ਤੇ ਤੁਹਾਨੂੰ ਇੱਥੋਂ ਲੈਪਟਾਪ ਮਿਲ ਜੂਗਾ ਤੇ ਕੰਡੀਸ਼ਨ ਵੀ ਘੈਂਟ ਗੱਲਬਾਤ ਹੋਊਗੀ। ਤੇ ਦਿਖਾਈਓ ਵੀ ਜਿਵੇਂ ਕਿਵੇਂ ਜੇ ਹੋਊ ਕੋਈ।
ਜਿਵੇਂ ਆਹ ਦੇਖੋ ਜੀ, ਤੁਹਾਨੂੰ ਇੱਕ ਲੈਪਟਾਪ ਦਿਖਾਉਂਦੇ ਆ।
ਅੱਛਾ ਜੀ,
ਦੇਖੋ, ਇਹ ਲੈਪਟਾਪ ਹੈਗਾ i7 10th generation, 16 GB RAM ਹੈ, 512 GB NVMe ਹੈ।
ਠੀਕ ਹੈ, ਠੀਕ ਹੈ,
ਨਵੇਂ ਲੈਪਟਾਪ ਦਾ ਰੇਟ ਚੈੱਕ ਕਰਕੇ ਆ ਜਾਓ। ਮਾਡਲ ਨੰਬਰ ਤੁਹਾਨੂੰ ਦੱਸ ਦਿੰਦੇ ਆ, ਇਹ ਹੈ 840 G7।
ਠੀਕ ਹੈ,
ਸਾਡੇ ਸਭ ਤੋਂ ਪਹਿਲਾਂ ਤਾਂ ਜੋ ਵੀ ਪ੍ਰਾਈਸ ਹੋਣਗੇ, ਜੋ ਕਨਫੀਗਰੇਸ਼ਨ ਹੋਏਗੀ, ਜੋ ਬ੍ਰਾਂਡ ਹੋਏਗਾ, ਹਰੇਕ ਲੈਪਟਾਪ ਤੇ ਸਾਡੇ ਫਿਕਸ ਰੇਟ ਦੀ ਸਲਿੱਪ ਲੱਗੀ ਹੋਏਗੀ।
ਠੀਕ ਹੈ,
ਯਾਨੀ ਕੋਈ ਅਨਪੜ੍ਹ ਆਉਂਦਾ, ਕੋਈ ਘੱਟ ਪੜ੍ਹਿਆ ਲਿਖਿਆ, ਘੱਟ ਨੌਲੇਜ ਵਾਲਾ ਆਉਂਦਾ ਬੰਦਾ, ਕੋਈ ਪਿੰਡ ਵਾਲਾ ਆਉਂਦਾ ਜਿਹਨੂੰ ਨਹੀਂ ਲੈਪਟਾਪ ਬਾਰੇ ਪਤਾ, ਬੱਚੇ ਨੇ ਕਹਤਾ ਕਿ ਲੈਪਟਾਪ ਦਵਾ ਦਿਓ, ਉਹਦੇ ਲਈ ਵੀ ਸਾਡੇ ਕੋਈ ਐ ਨਹੀਂ ਵੀ ਕਿ ਕੋਈ ਜ਼ਿਆਦਾ ਰੇਟ ਲਾ ਦਾਂਗੇ ਜਾਂ ਘੱਟ ਕਿਸੇ ਨੂੰ ਲਗਾ ਦਾਂਗੇ।
ਠੀਕ ਹੈ,
ਸਾਰਿਆਂ ਦੇ ਰੇਟ ਫਿਕਸ, ਸਭ ਦੇ ਪ੍ਰਾਈਸ ਟੈਗ ਲੱਗੇ ਹੋਏ ਹੋਣਗੇ। ਬਾਕੀ ਸਾਡੇ ਕੋਲ ਸੈਕਿੰਡ ਹੈਂਡ ਲੈਪਟਾਪ ਸ਼ੁਰੂ ਹੋ ਜਾਂਦਾ ਹੈ 8500 ਰੁਪਏ ਤੋਂ, ਤੇ ਇਸ ਤਰ੍ਹਾਂ ਦੇ ਡਿਸਪਲੇ ਵਾਲੇ ਪੀਸ ਸ਼ੁਰੂ ਹੋ ਜਾਂਦੇ ਨੇ ਤਕਰੀਬਨ 16,000 ਰੁਪਏ ਤੋਂ।
ਠੀਕ ਹੈ। 16,000 ਰੁਪਏ ਦਾ, ਠੀਕ ਹੈ।
ਇਹ ਤਾਂ ਹੈਗਾ 33,000 ਰੁਪਏ ਦਾ ਲੈਪਟਾਪ। ਅਗਰ ਇਹਦਾ ਨਵੇਂ ਦਾ ਤੁਸੀਂ ਰੇਟ ਚੈੱਕ ਆਨਲਾਈਨ ਕਰੋਗੇ ਤਾਂ ਇਹ 1.5 ਲੱਖ ਰੁਪਏ ਦਾ ਲੈਪਟਾਪ ਦਿਖਾ ਰਿਹਾ ਜੀ।
ਅੱਛਾ ਵੀ ਜਿਵੇਂ ਇਹ 1.5 ਲੱਖ ਦਾ ਜਿਹੜਾ ਇਹ ਹੈਗਾ, ਜੇ ਆਪਾਂ ਆਨਲਾਈਨ ਚੈੱਕ ਕਰੀਏ ਇਹਨੂੰ, ਤੇ ਉਰੋਂ ਇਹ ਕਿੰਨੇ ਦਾ ਮਿਲੂਗਾ?
ਬਿਲਕੁਲ ਆਨਲਾਈਨ ਚੈੱਕ ਕਰਾਂਗੇ, ਉਰੋਂ ਆਪਾਂ ਨੂੰ ਮਿਲੂਗਾ ਜੀ 33,000 ਰੁਪਏ ਦਾ।
ਉਰੋਂ 33,000 ਦਾ ਮਿਲੂਗਾ।
ਬਾਕੀ ਜਿੱਦਾਂ 9000 ਦਾ ਤੁਹਾਨੂੰ ਲੈਪਟਾਪ 8500 ਦਾ ਦੱਸਿਆ, ਤਾਂ ਇੱਧਰ ਸਾਡੇ ਕੋਲ ਸਸਤੀ ਰੇਂਜ ਦੇ ਲੈਪਟਾਪ ਲੱਗੇ ਹੁੰਦੇ ਨੇ। ਇਹਨਾਂ ਦੇ ਵੀ price tag, brand, model number ਸਾਰਾ ਕੁਝ ਲਿਖਿਆ ਹੋਏਗਾ।
ਠੀਕ ਹੈ ਜੀ। ਤੇ ਆਹ ਦੋਸਤੋ ਹਨਾ, ਮੈਨੂੰ ਤਾਂ ਨਹੀਂ ਲੱਗਦਾ ਇਹ ਤਾਂ ਨਵਾਂ ਹੀ ਲੱਗਦਾ ਕੁਛ ਵੀ, ਹਾਂ ਕਿਤੇ ਕੁਛ ਹੈਗੀ ਹੈ ਗੱਲਬਾਤ।
ਦੇਖੋ, ਇਹ ਬੈਕ ਸਾਈਡ ਤੋਂ ਇਹਦੇ ਨਾਲ ਦਾ ਦੂਸਰਾ ਮਾਡਲ ਦਿਖਾਵਾਂਗੇ ਆਪਾਂ, ਸੇਮ, ਯਾਨੀ ਕਿ ਐਜ਼ ਗੁੱਡ ਐਜ਼ ਨਿਊ।
ਆਹ ਦੇਖੋ, ਠੀਕ ਹੈ ਜੀ। ਆਹ ਦੇਖ ਸਕਦੇ ਹੋ ਤੁਸੀਂ, ਕੋਈ ਵੀ ਹਨਾ ਬ੍ਰਾਂਡ, ਅਲੱਗ-ਅਲੱਗ ਬ੍ਰਾਂਡ ਦੇ ਇਹਨਾਂ ਕੋਲੇ ਮਿਲਦੇ ਨੇ। ਆਹ ਦੇਖੋ,
ਜਿਵੇਂ ਆਹ ਦੇਖੋ, ਇਹ ਡੈਲ ਦਾ ਲੈਪਟਾਪ ਹੈ ਜੀ, ਟੱਚ ਸਕਰੀਨ ਹੈ, ਨਾਲ 360 ਹੈ, ਰੋਟੇਟ ਹੋ ਜਾਏਗਾ, backlight keyboard, finger lock, face lock.
ਠੀਕ, ਅੱਛਾ ਜੀ, ਠੀਕ ਹੈ, ਠੀਕ ਹੈ।
ਨਵਾਂ ਲੈਪਟਾਪ ਇਹ ਵੀ 1,17,000 ਰੁਪਏ ਦਾ ਦਿਖਾ ਰਿਹਾ, ਆਪਾਂ ਨੂੰ ਮਿਲ ਜੂਗਾ 27,500 ਰੁਪਏ ਦਾ।
ਅੱਛਾ, 27,500, ਸਿਰਫ 27,500 ਦਾ।
ਸਿਰਫ 27.5।
ਲਓ ਜੀ ਦੋਸਤੋ, ਵੀਡੀਓ ਕਰ ਦਿਓ ਸ਼ੇਅਰ, ਕਿਉਂਕਿ ਹਰ ਇੱਕ ਬੰਦੇ ਕੋਲੇ ਜਾਣੀ ਚਾਹੀਦੀ ਹੈ। ਹਰ ਇੱਕ ਜਿਵੇਂ ਮਾਂ-ਬਾਪ ਹੈ ਹਨਾ, ਬੱਚੇ ਕਹਿ ਦਿੰਦੇ ਨੇ ਲੈਪਟਾਪ ਲੈ ਕੇ ਆਓ, ਤਾਂ ਉਰੇ ਬੇਝਿਜਕ ਹੋ ਕੇ ਆ ਜਾਓ, ਤੁਹਾਨੂੰ ਇੱਕ ਨੰਬਰ ਚੀਜ਼ ਉਰੇ ਮਿਲੂਗੀ। ਤੇ ਇਸੇ ਕਰਕੇ ਕਹਿ ਰਿਹਾ ਦੋਸਤੋ, ਵਾਜਬ ਰੇਟ ਨੇ। ਤੇ ਵੀਡੀਓ ਕਰ ਦਿਓ ਸ਼ੇਅਰ ਤੇ ਐਡਰੈਸ ਬੋਲ ਦਿਓ ਵੀਰੇ ਇੱਕ ਵਾਰ ਆਪਣਾ।
ਕਿਲਾ ਮਾਰਕੀਟ, ਸ਼ਾਪ ਨੰਬਰ 85, ਕਿਲਾ ਮਾਰਕੀਟ, ਸੰਗਰੂਰ।
ਕਿਲਾ ਮਾਰਕੀਟ ਸੰਗਰੂਰ ਦੀ ਇਹ ਲੋਕੇਸ਼ਨ ਹੈ ਜੀ ਹਨਾ, ਯੂਨੀਵਰਸਲ ਕੰਪਿਊਟਰਸ। ਤਾਂ ਤੁਸੀਂ ਉਰੇ ਪਹੁੰਚੋ ਜ਼ਰੂਰ, ਬਾਤਾਂ ਹੀ ਨੇ ਜੀ ਉਰੇ ਹਨਾ ਲੈਪਟਾਪ ਦੀਆਂ, ਤੁਸੀਂ ਦੇਖ ਸਕਦੇ ਹੋ।
ਬਾਕੀ ਸਾਡੇ ਕੋਲ ਨਵੇਂ ਲੈਪਟਾਪ ਵੀ ਹੁੰਦੇ ਜੀ। ਨਵੇਂ ਲੈਪਟਾਪ ਦੀ ਰੇਂਜ 23,000 ਤੋਂ ਸ਼ੁਰੂ ਹੋ ਜਾਂਦੀ ਹੈ।
ਅੱਛਾ, ਨਵੇਂ ਵੀ ਹੁੰਦੇ ਨੇ?
ਹਾਂ, ਜਿਵੇਂ ਹੁਣ ਇਹ ਬਾਕਸ ਪੈਕ HP ਦਾ ਲੈਪਟਾਪ ਹੈ, 1 ਸਾਲ ਦੀ ਕੰਪਨੀ ਤੋਂ ਤੁਹਾਨੂੰ ਵਾਰੰਟੀ ਮਿਲੂਗੀ, ਵਿਦ ਬਿੱਲ ਮਿਲੂਗਾ, ਸਟਾਰਟ ਹੋ ਜਾਊਗਾ 23,000 ਰੁਪਏ ਤੋਂ।
23,000 ਤੋਂ ਸਟਾਰਟ ਹੋ ਜੂ। ਵੀ ਜਿਵੇਂ ਕੋਈ ਚਾਹੁੰਦਾ ਵੀ ਮੈਂ ਤਾਂ ਨਵਾਂ ਹੀ ਲੈਣਾ।
ਨਵੇਂ ਦੀ ਆਪਸ਼ਨ ਵੀ ਹੈਗੀ ਆ, ਮਾਰਕੀਟ 'ਚ ਬਿਲਕੁਲ ਕੰਪੈਰੀਟਿਵ ਰੇਟ ਦਵਾਂਗੇ, ਕਿਤੇ ਵੀ ਟਰਾਈ ਕਰਕੇ ਆ ਜਾਓ।
ਠੀਕ ਹੈ,
ਦੇਖੋ, ਇੰਨਾ ਲੈਸ ਤਾਂ ਨਹੀਂ ਦੇ ਪਾਵਾਂਗੇ ਵੀ ਲੱਖ ਰੁਪਏ ਵਾਲਾ ਲੈਪਟਾਪ ਆਪਾਂ 20,000 ਦਾ ਦੇ ਦਈਏ, ਜਿਸ ਤਰ੍ਹਾਂ ਦਾ ਇਹ ਡਿਸਪਲੇ ਵਾਲੇ ਪੀਸ ਨੇ।
ਹਾਂ
ਬਟ ਜੇ ਨਵੇਂ 'ਚ ਕੋਈ ਇੰਟਰਸਟਿਡ ਹੈ ਤਾਂ ਨਵੇਂ ਲੈਪਟਾਪ ਵੀ ਤੁਹਾਨੂੰ ਮਾਰਕੀਟ ਤੋਂ ਸਸਤੇ ਹੀ ਦੇਵਾਂਗੇ, ਘੱਟ ਰੇਟ।
ਠੀਕ ਹੈ ਜੀ, ਹਾਂ ਵੀ ਘੱਟ ਰੇਟ 'ਤੇ ਦੇਵਾਂਗੇ।
ਹਾਂਜੀ,
ਤੇ ਲਓ ਜੀ ਦੋਸਤੋ ਹਨਾ, ਨਵਿਆਂ ਦਾ ਵੀ ਇਹਨਾਂ ਕੋਲੇ ਹੈਗਾ ਵੀ ਅਗਰ ਜੇ ਤੁਹਾਨੂੰ ਕੋਈ ਜ਼ਿਆਦਾ ਹਨਾ ਕਹਿੰਦਾ ਵੀ ਮੈਂ ਨਵਾਂ ਹੀ ਲੈਣਾ, ਤਾਂ ਉਹਨਾਂ ਲਈ ਆਪਸ਼ਨ ਹੈਗੀ ਆ, ਉਹ ਵੀ ਤੁਹਾਨੂੰ ਮਾਰਕੀਟ ਰੇਟ ਜਿੱਥੇ ਮਰਜ਼ੀ ਟਰਾਈ ਕਰ ਲਿਓ, ਉਹਨਾਂ ਨਾਲੋਂ ਘੱਟ ਹੀ ਮਿਲੂਗਾ। ਤਾਂ thank you, ਧੰਨਵਾਦ ਦੋਸਤੋ, ਵੀਡੀਓ ਕਰ ਦਿਓ ਸ਼ੇਅਰ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਆਪਣਾ mika sunam aala।